ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹੋਰ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਨੇ? YouTube ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਅਤੇ ਸਮੁੱਚੇ ਹੀ ਸਟਾਫ ਨੂੰ ਜੀ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਜਿਹੜੇ ਨਵੇਂ ਜੁੜੇ ਭੈਣ ਭਰਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਅੱਜ ਅੱਜ ਆਪਣੀ ਡਿਊਟੀ ਲੱਗ ਗਈ ਸੀ ਥੋੜ੍ਹੀ ਜਿਹੀ ਜ਼ਿਆਦਾ, ਅਤੇ ਕਰਮਜੀਤ ਨੇ ਲੀ ਕੱਪੜੇ ਰੈਡੀ ਕਰਨੇ ਸੀਗੇ, ਕਿਉਂ ਵਿਆਹ ਜਲਦੀ ਨੇੜੇ ਆ ਆ ਰਿਹਾ ਅਤੇ ਉਹ ਫਿਰ ਬਾਹਲੇ ਬਿਜੀ ਹੋ ਗਏ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਤੁਸੀਂ ਆਹ ਕੰਮ ਨਿਬੇੜੋ, ਮੈਂ ਇੱਧਰਲਾ ਕਰ ਦੂੰ, ਠੀਕ ਹੈ। ਅਤੇ ਉਹ ਕੰਮ ਆਪਾਂ ਨਿਬੇੜ ਚੁੱਕੇ ਅੱਧਾ, ਅਤੇ ਅੱਧਾ ਹੁਣ ਕਰਮਜੀਤ ਨਿਬੇੜੂਗੀ, ਸਬਜ਼ੀ ਸੁਬਜ਼ੀ ਉਹਨੇ ਬਣਾਉਣੀ ਹੈ। ਅਤੇ ਅੱਜ ਬਹੁਤ ਕੰਮ ਥੋੜ੍ਹਾ ਜਿਹਾ ਜ਼ਿਆਦਾ ਓਵਰਲੋਡ ਹੋ ਗਿਆ। ਅਤੇ ਬਾਕੀ ਮੈਂ ਕਿਹਾ ਵੀ ਚੱਲ ਯਾਰ ਆਪਾਂ ਵਿਹਲੇ ਆਪਾਂ ਵਿਹਲਿਆਂ ਨਾਲ ਕੀ ਕਰਨਾ ਹੈ ਨਾ, ਅਤੇ ਚਲੋ ਉਹਨਾਂ ਨਾਲ ਆਪਾਂ ਹੱਥ ਪੜੱਤੀ ਪਵਾ ਦਈਏ, ਇਹਨਾਂ ਨਾਲ ਚੱਲ ਉਧਰ ਨੂੰ ਬੱਚੇ ਆ ਜਾਣੇ, ਬੱਚੇ ਸਾਂਭਣੇ ਆ, ਬੱਚਿਆਂ ਨੂੰ ਸੈਟਲ ਕਰਨਾ ਬਹੁਤ ਔਖਾ ਹੋ ਜਾਂਦਾ ਇਸ ਤਰ੍ਹਾਂ, ਅਤੇ ਸਾਰੇ ਕੰਮ ਅਧੂਰੇ ਰਹਿ ਜਾਂਦੇ ਆ। ਮੁੜ ਕੇ ਇੱਕ ਜੇ ਆਪਾਂ ਕੰਮ ਛੱਡ ਦਈਏ, ਜਿੱਥੇ ਆਪਾਂ ਕਹਿ ਦਈਏ ਚੱਲ ਬਾਅਦ 'ਚ ਕਰ ਲਾਂਗੇ, ਹੁਣ ਆਪਾਂ ਆਹ ਕੰਮ ਕਰ ਲਈਏ, ਉਹ ਕੰਮ ਉਹ ਵੀ ਆਪਣਾ ਉੱਥੇ ਹੀ ਰਹਿੰਦਾ, ਉਹ ਵੀ ਨਿਬੜਨ ਵਾਲਾ ਕੰਮ ਨਹੀਂ ਬਣਦਾ ਗਾ ਨਾ। ਅਤੇ ਇਸੇ ਕਰਕੇ ਵੀ ਹੁਣ ਆਪਾਂ ਜੇ ਹੱਥ ਪੜੱਤੀ ਪਵਾ ਦਿਆਂਗੇ ਨਾਲ ਤਾਂ ਆਪਾਂ ਨੂੰ ਕੁਛ ਫਰਕ ਨਹੀਂ ਪੈਣ ਲੱਗਾ। ਬਾਕੀ ਆਪਾਂ ਜੋ ਵੀ ਰਲ ਮਿਲ ਕੇ ਕੰਮ ਡਿਊਟੀਆਂ ਅੱਡੋ ਅੱਡੀ ਸਾਂਭੀਆਂ ਹੋਈਆਂ, ਅਤੇ ਚੱਲ ਇਹਨਾਂ ਨਾਲ ਵਧੀਆ ਆਪਦਾ ਟਾਈਮ ਪਾਸ ਹੋਈ ਜਾਂਦਾ। ਬਾਕੀ ਇਹ ਮੈਂ ਜੋ ਅਸੀਂ ਸਾਡੀਆਂ ਅੱਡੋ ਅੱਡੀ ਕਈ ਵਾਰ, ਹੁਣ ਮੈਂ ਕੱਲ੍ਹ ਦਾ ਬਿਮਾਰ ਸੀਗਾ, ਅੱਜ ਇਹਨਾਂ ਨੇ ਝਾੜੂ ਲਾਇਆ, ਸਾਰਾ ਸਮਾਨ ਕੰਮ ਕੀਤਾ, ਅਤੇ ਅਚਾਨਕ ਕੱਲ੍ਹ ਦਰਦ ਬਾਹਲਾ ਹੋਣ ਲੱਗ ਗਿਆ। ਦਰਦ ਹੋਣ ਕਾਰਨ ਬਹੁਤ ਜ਼ਿਆਦਾ ਔਖਾ ਹੋ ਗਿਆ, ਅਤੇ ਮੈਂ ਤਾਂ ਅੱਜ ਤੜਕੇ ਦਾ ਉੱਠਿਆ ਹੀ ਨਹੀਂ। ਹੁਣ ਮੈਂ ਦੋ ਢਾਈ ਵਜੇ ਜਾ ਕੇ ਉੱਠਿਆ, ਅਤੇ ਉਦੋਂ ਫਿਰ ਮੈਂ ਬੱਚੇ ਆ ਗਏ, ਬੱਚਿਆਂ ਨੂੰ ਫਿਰ ਉਹਨਾਂ ਨੇ ਚਾਹ ਪਾਣੀ ਪਿਆਇਆ, ਫਿਰ ਉਹਨਾਂ ਨੂੰ ਬੱਚਿਆਂ ਨੂੰ ਮੁੜ ਕੇ ਉਹ ਬੱਚੇ ਕੰਮ ਕਰਨ ਲੱਗ ਗਏ ਸਕੂਲ ਦਾ, ਅਤੇ ਕੰਮ ਕੁੰਮ ਕਰਕੇ ਸਕੂਲ ਦਾ ਹੁਣ ਫਰੀ ਹੋਏ ਆ। ਅਤੇ ਬੇਟੀ ਨੂੰ ਮੈਂ ਕਿਹਾ ਚੱਲ ਤੂੰ ਕੱਪੜੇ ਤਣੀ ਤੋਂ ਲਾਹ ਦੇ, ਅਤੇ ਚੱਲ ਇਹਨਾਂ ਨਾਲ ਮਾੜਾ ਮੋਟਾ ਚੱਲ ਹੱਥ ਪੜੱਤੀ ਪਵਾ ਦਿੰਦੇ ਆ ਨਾ, ਚੱਲ ਇਹਨਾਂ ਨਾਲ ਆਸਰਾ ਜਿਹਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ ਗਾ। ਅਤੇ ਬਾਕੀ ਬੱਚਿਆਂ ਨੂੰ ਆਪਾਂ ਜਿਵੇਂ ਵੀ ਲਾਈਏ ਉਸੇ ਤਰ੍ਹਾਂ ਹੀ ਲੱਗਣਗੇ, ਇਹ ਨਹੀਂ ਗੱਲ ਬਈ ਆਪਾਂ ਜਿਸ ਤਰ੍ਹਾਂ ਕੰਡੀਸ਼ਨ ਆਪਦੇ ਘਰ ਦੀ ਆ ਉਸ ਤਰ੍ਹਾਂ ਬੱਚਿਆਂ ਨੂੰ ਵੀ ਨਾਲ ਤੋਰਨਾ ਚਾਹੀਦਾ। ਜੇ ਆਪਾਂ ਸੋਚਾਂਗੇ ਯਾਰ ਬੱਚੇ ਨੂੰ ਕਾਹਨੂੰ ਤੰਗ ਕਰਨਾ, ਬੱਚਾ ਫਿਰ ਜਿਹੜਾ ਵਿਹਲਾ ਉਹ ਬੱਚੇ ਦੇ ਫਿਰ ਮਨ 'ਤੇ ਉਹ ਹੁੰਦੇ ਆ ਯਾਰ ਮੈਨੂੰ ਕਿਹੜਾ ਕਿਹਾ ਇਹਨਾਂ ਨੇ, ਹੈ ਨਾ। ਇਸ ਤਰ੍ਹਾਂ ਕਰਕੇ ਵੀ ਬਹੁਤ ਔਖਾ ਹੋ ਜਾਂਦਾ, ਅਤੇ ਨਾਲ ਉਹ ਹੱਥ ਪੜੱਤੀ ਪਾ ਜੇ ਇਰਾਦੇ ਆ ਤਾਂ ਕੰਮ ਸਾਰਾ, ਫਿਰ ਆਪਾਂ ਵੀ ਸੋਚਦੇ ਚੱਲ ਯਾਰ ਕੋਈ ਨਹੀਂ, ਸਕੂਲੋਂ ਸਾਰੀ ਦਿਹਾੜੀ ਸੁਬਾਹ ਸੱਤ ਵਜੇ ਦੇ ਗਏ ਆ, ਹੈ ਨਾ। ਅਤੇ ਫਿਰ ਉਹਨਾਂ ਤਿੰਨ ਸਾਢੇ ਤਿੰਨ ਵਜੇ ਆਉਂਦੇ ਆ ਅਤੇ ਚਲੋ ਕੰਮ ਸਕੂਲ ਦਾ ਮੋਬਾਇਲ 'ਤੇ ਵੀ ਹੁੰਦਾ, ਇਹ ਨਹੀਂ ਗੱਲ ਵੀ ਮੋਬਾਇਲ 'ਤੇ ਕੰਮ ਨਹੀਂ ਹੁੰਦਾ, ਅਤੇ ਪਰ ਉਹ ਕੰਮ ਕਾਰ ਕਰਨ ਲੱਗ ਗਏ। ਅਤੇ ਅਸੀਂ ਇੱਧਰੋਂ ਆਪਦਾ ਰੋਟੀ ਪਾਣੀ ਦਾ, ਦਾਲ ਪਾਣੀ ਦਾ, ਜਾਣੀ ਕਿ ਸਾਢੇ ਪਾ ਪੰਜ ਪੌਣੇ ਛੇ ਵਜੇ ਨੂੰ ਕੰਮ ਨਿਬੇੜ ਲਈਦਾ। ਪਤਾ ਚੱਕਰ ਕੀ ਹੈ ਵੀ ਜਦੋਂ ਹੁਣ ਖਾ ਕੇ ਹੁਣ ਮੌਸਮ ਦਾ ਵੀ ਫਰਕ ਪੈ ਗਿਆ, ਬਾਕੀ ਸਰੀਰ ਉਹੋ ਜਿਹੇ ਹੈ, ਬਾਕੀ ਅਪਾਹਜ ਆ, ਹੈ ਨਾ। ਅਤੇ ਜੇ ਆਪਾਂ ਹੌਲੀ ਹੌਲੀ ਰਲ ਮਿਲ ਕੇ ਆਪਣਾ ਕੰਮ ਵੇਲੇ ਨਾਲ ਨਿਬੜ ਜਾਵੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਦੂਸਰਾ ਬਾਕੀ ਇਹ ਹੈ ਵੀ ਸਾਰੇ ਭੈਣ ਭਰਾ ਬਹੁਤ ਸਹਿਯੋਗ ਦਿੰਦੇ ਆ, ਬਹੁਤ ਚੈਨਲ ਨੂੰ ਸਪੋਰਟ ਕਰਦੇ ਆ Zindagi zindabad ਨੂੰ। ਅਤੇ ਬਾਕੀ ਜੀ ਅਸੀਂ ਲਾਈਵ ਜਿਹੜਾ ਲਾਉਣਾ ਛੱਡਤਾ, ਉਹਦੇ ਵਿੱਚ ਨਾ ਬਹੁਤ ਗਲਤ ਕਮੈਂਟ ਆ ਰਹੇ ਆ। ਸਾਨੂੰ ਰਿਸ਼ਤੇਦਾਰਾਂ ਨੇ ਵੀ ਫੋਨ ਲਾਏ ਯਾਰ ਵੀ ਇਹਨਾਂ ਨੂੰ ਰੋਕਥਾਮ ਕਰੋ ਜਾਂ ਹਾਈਟ ਕਰੋ, ਹੈ ਨਾ। ਅਤੇ ਬਾਕੀ ਅਸੀਂ ਤਾਂ ਨਹੀਂ ਕਰਦੇ ਕਿ ਵੀ ਚੱਲ ਆਪੇ ਆਪ ਦੀ ਆਪ ਹਟ ਜਾਣਗੇ, ਆਪਾਂ ਨਾ ਇਹ ਕੰਮ ਕਰੀਏ। ਪਰ ਆਪਾਂ ਇਹ ਚੀਜ਼ ਸੋਚਦੇ ਆ ਯਾਰ, ਜਦੋਂ ਬੰਦਾ ਅਗਲਾ ਨਾਲ ਗਲਤ ਬੋਲੇ ਫਿਰ ਅਗਲੇ ਨੂੰ ਵੀ ਨਹੀਂ ਗਲਤ ਬੋਲਣਾ ਚਾਹੀਦਾ, ਹੈ ਨਾ। ਹਾਂ, ਮਨ ਦਾ ਚਿੱਤ ਵੀਡੀਓ ਜੇ ਨਹੀਂ ਚੰਗੀ ਲੱਗਦੀ, ਚਲੋ ਕੋਈ ਨਹੀਂ, ਵੀਡੀਓ ਗਾਂਹ ਲੰਘਾ ਕੇ ਵੀ ਆਪਾਂ ਗਾਂਹ ਨਾ ਜਾ ਸਕਦੇ ਹਾਂ। ਹੁਣ ਕਈ ਵਾਰੀ ਸ਼ਰਾਬੀ ਬੰਦੇ ਕੋਲ ਸੋਫੀ ਬੰਦਾ ਖੜ੍ਹ ਨਹੀਂ ਸਕਦਾ, ਉਹਦੀਆਂ ਗੱਲਾਂ ਨਹੀਂ ਸੁਣ ਸਕਦਾ, ਉਹਦੀ ਕੋਈ ਗੱਲਬਾਤ ਨਹੀਂ ਸੁਣ ਸਕਦਾ। ਕਿਉਂ? ਉਸ ਟਾਈਮ ਉਹਦਾ ਦਿਮਾਗ ਜਿਹੜਾ ਐਬਸੈਂਟ ਹੁੰਦਾ, ਉਹ ਦੂਸਰੇ ਦਿਨ ਫਿਰ ਉਹਨੂੰ ਪੁੱਛਦਾ ਵੀ ਬਾਈ ਰਾਤ ਜਿਹੜੀ ਤੂੰ ਗੱਲ ਦੱਸਣ ਲੱਗਾ ਸੀ, ਹੁਣ ਗੱਲ ਦੱਸ ਦੇ। ਪਰ ਇਹਨਾਂ ਨੇ ਉਹ ਉਹ ਫਿਰ ਸੁਬਾਹ ਸਮਝਾਉਂਦਾ, ਯਾਰ ਬਾਈ ਤੂੰ ਇਸ ਤਰ੍ਹਾਂ ਕਰਕੇ ਮੈਨੂੰ ਫਲਾਨੇ ਥਾਂ ਮਿਲਿਆ ਸੀ, ਤੂੰ ਆਹ ਗੱਲ ਕਹੀ ਸੀ, ਹੈ ਨਾ। ਅਤੇ ਫਿਰ ਇਹਦੇ ਵਿੱਚ ਵੀ ਆਪਾਂ ਬਹੁਤ ਜਾਣੀ ਕਿ ਇਤਰਾਜ਼ਯੋਗ ਜਿਹੀ ਗੱਲ ਬਣ ਜਾਂਦੀ ਹੈ। ਬਾਕੀ ਜਿਹੜੇ ਭੈਣ ਭਰਾ ਬਹੁਤ ਸੋਹਣੇ ਕਮੈਂਟ ਕਰਦੇ ਆ, ਬਹੁਤ ਸੋਹਣੀਆਂ ਗੱਲਾਂ ਬਾਤਾਂ ਕਰਦੇ, ਮੇਰੇ ਵੀਰ ਵੀ ਹੈ, ਉਹ ਵੀ ਇਹ ਵਿਚਾਰੇ ਭੈਣ ਤੋਂ ਬਗੈਰ ਨਹੀਂ ਬੋਲਦੇ।
ਸਤਿ ਸ਼੍ਰੀ ਅਕਾਲ ਜੀ ਸਾਰੇ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਾਕੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਾਕੀ ਇਉਂ ਆ, ਬਾਕੀ ਇਹ ਜਿਹੀ ਕੋਈ ਗੱਲ ਨਹੀਂ ਗੀ, ਹੈ ਨਾ। ਸਾਰੇ ਭੈਣ ਭਰਾ ਆਪਣੇ ਹੀ ਆ, ਬੇਗਾਨਾ ਕੋਈ ਨਹੀਂ। ਜੇ ਆਪਾਂ ਬੇਗਾਨੇ ਸਮਝਾਂਗੇ ਫਿਰ ਬੇਗਾਨਿਆਂ ਦੇ ਤੌਰ 'ਤੇ ਫਿਰ ਉਹ 'ਚ ਗੱਲ ਜਿਹੀ ਨਹੀਂ ਬਣਦੀ। ਜਿਹੜੇ ਭੈਣ ਭਰਾ ਆਪਣੇ ਆਪ ਦੇ ਆ, ਉਹਨਾਂ ਨਾਲ ਆਪਣਾ ਸਤਿਕਾਰ ਬਣਨਾ ਫਰਜ਼ ਬਣਦਾ। ਬਾਕੀ ਜਿਹੜਾ ਆਪਾਂ ਗਲਤ ਬੋਲਦੇ ਆ ਕਿਸੇ ਨੂੰ, ਗਲਤ ਬੋਲਣ ਨਾਲ ਨਾ ਤਾਂ ਕਿਸੇ ਨੂੰ ਮੈਡਲ ਮਿਲਣੇ ਆ, ਨਾ ਕਿਸੇ ਨੂੰ ਇਨਾਮ ਮਿਲਣਾ, ਠੀਕ ਹੈ ਨਾ। ਕਈ ਵਾਰੀ ਬੰਦਾ ਆਪਦੀ ਮਜਬੂਰੀ ਦੇ ਵਿੱਚ ਹੁੰਦਾ, ਉਹ ਬੰਦਾ ਕੋਈ ਪਾਸੇ ਵਾਲਾ ਖਦੇੜੀ ਜਾਵੇ, ਉਹ ਵੀ ਗੱਲ ਮਾੜੀ ਹੈ, ਠੀਕ ਹੈ ਨਾ। ਜੇ ਹੁਣ ਲਾਈਵ ਸੋਹਣੀ ਚੱਲੀ ਜਾਂਦੀ, ਸੋਹਣੀਆਂ ਗੱਲਾਂ ਬਾਤਾਂ ਚੱਲੀ ਜਾਂਦੀਆਂ, ਚਲੋ ਕੋਈ ਨਹੀਂ, ਜੇ ਨਹੀਂ ਆਪਦਾ ਚਿੱਤ ਮੰਨਦਾ, ਜ਼ਰੂਰੀ ਨਹੀਂ ਇਹ ਵੀ ਆਪਣੇ ਚੈਨਲ 'ਤੇ ਹੀ ਖੜ੍ਹਨਾ। ਪਰ ਜੇ ਖੜ੍ਹਨਾ ਤਾਂ ਫਿਰ ਬਾਈ ਤੁਸੀਂ ਆਪਦਾ ਹਿਸਾਬ ਤਰੀਕੇ ਨਾਲ ਕਮੈਂਟ ਵੀ ਕਰਿਆ ਕਰੋ, ਗੱਲਾਂ ਬਾਤਾਂ ਵੀ ਕਰਿਆ ਕਰੋ, ਠੀਕ ਹੈ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਣੇ ਵਧੀਆ ਹੁਣ ਵੀ ਡਾਕਟਰ ਹੁਣ ਵੀ।
ਅਤੇ ਬਾਕੀ ਆਪਾਂ ਇਹ ਨਹੀਂ ਆਂਦੇ ਵੀ ਚੱਲ ਯਾਰ ਭੈਣ ਭਰਾ ਚੱਲ ਹੁੰਦਾ ਹੀ ਆ ਇਕੱਠੇ, ਚੱਲ ਹਾਸਾ ਮਜ਼ਾਕ, ਚੱਲ ਉਹ ਗੱਲ ਵੱਖਰੀ ਆ, ਆਪਾਂ ਉਹ ਚੀਜ਼ ਤੋਂ ਨਹੀਂ ਆਂਦੇ ਹੈ ਨਾ। ਅਤੇ ਪਰ ਫਿਰ ਵੀ ਬੰਦੇ ਨੂੰ ਸੋਚਣਾ ਚਾਹੀਦਾ ਯਾਰ ਉਹ ਕਿਹੜੀ ਕੰਡੀਸ਼ਨ 'ਚ ਬੈਠੇ ਬੰਦਾ ਜਾਂ ਕਿਹੜੀ ਕਿਵੇਂ ਕਾ, ਉਸ ਹਿਸਾਬ ਨਾਲ ਬੰਦਾ ਆਪਦਾ ਗੱਲ ਕਰੇ, ਆਪਾਂ ਉਹ 'ਚ ਆਪਾਂ ਇਤਰਾਜ਼ ਵੀ ਕੋਈ ਨਹੀਂ। ਜੇ ਹੁਣ ਆਪਾਂ ਕਿਸੇ ਨੂੰ ਗਲਤ ਬੋਲੀ ਜਾਵਾਂਗੇ, ਗਲਤ ਕਮੈਂਟ ਕਰੀ ਜਾਵਾਂਗੇ, ਉਹ ਆਪਣੇ ਵਾਸਤੇ ਵੀ ਮਾੜੀ ਗੱਲ ਆ ਨਾ। ਅਤੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਨਾ ਸੋ
ਅੱਜ ਅੱਜ ਲੇਟ ਹੋ ਗਈ ਮੈਂ ਇਸ ਟਾਈਮ ਤੇ ਨਹਾ ਕੇ ਆਈ ਹਾਂ।
ਆਹ ਵੇਖ ਲਓ ਨਹਾਉਣ ਦਾ ਟਾਈਮ ਵੀ ਹੁਣ ਹਿਸਾਬ ਲਾ ਲਓ ਲੱਗਾ, ਕਿਉਂ ਦਿਨ ਨਿੱਕੇ ਨਿੱਕੇ ਆ, ਕੰਮ ਨਿਬੜਦਾ ਨਹੀਂ, ਜਦੋਂ ਨੂੰ ਕੰਮ ਨਿਬੜਦਾ ਉਦੋਂ ਨੂੰ ਬੱਚੇ ਆ ਖੜ੍ਹਦੇ ਆ।
ਨਹੀਂ, ਵੇਲਾ ਹੋ ਗਿਆ ਬਹੁਤ ਜ਼ਿਆਦਾ। ਹਜੇ ਕੱਪੜੇ ਸਿਲਾਈ ਕਰਨੇ ਆ, ਬਹੁਤ ਸਾਰੇ ਪਏ ਆ ਸੂਟ।
ਅਤੇ ਆਏ ਫਿਰ ਹੁਣ ਔਖਾ ਹੋ ਜਾਂਦਾ ਕੰਮ, ਹੋਰ ਨਹੀਂ ਗੱਲ ਕੋਈ ਜੀ। ਸਾਰੇ ਭੈਣ ਭਰਾ
ਹੈਂ।
ਸਾਰੇ ਭੈਣ ਭਰਾ ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜਿਆ ਕਰੋ, ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੁਹਾਡਾ ਇੱਕ ਇੱਕ ਲਾਇਕ ਸਾਡੇ ਲਈ ਲੱਖਾਂ ਕਰੋੜਾਂ ਵਰਗਾ, ਬਹੁਤ ਆਸਰਾ ਮਿਲਦਾ, ਬਹੁਤ ਭੈਣ ਭਰਾਵਾਂ ਦਾ ਸਾਨੂੰ ਬਹੁਤ ਬਹੁਤ, ਯਾਨੀ ਕਿ ਇਹ ਨਹੀਂ ਵੀ ਸਾਡਾ ਮਨ ਨਹੀਂ ਖੁਸ਼ ਹੁੰਦਾ, ਮਨ ਬਹੁਤ ਖੁਸ਼ ਹੁੰਦਾ ਭੈਣਾਂ ਭਰਾਵਾਂ ਨਾਲ ਗੱਲ ਕਰਕੇ ਨਾ।
ਬਹੁਤ ਧੰਨਵਾਦ। ਚੰਗੇ ਚੰਗੇ ਵਧੀਆ ਵਧੀਆ ਭੈਣ ਭਰਾ ਮਿਲੇ ਆ, ਬਹੁਤ ਧੰਨਵਾਦ।
ਫਿਰ ਲੈਬ ਦੇ ਵਿੱਚ ਲੈਬ ਲਾਉਂਦੇ ਸੀ, ਮੈਂ ਤਾਂ ਇਹਨਾਂ ਨੂੰ ਮੈਂ ਖੁਦ ਹਟਾਇਆ, ਮੈਂ ਕਿਹਾ ਚੱਲ ਛੱਡ ਪਰੇ ਵੀ ਜਦੋਂ ਨਹੀਂ ਹਟਦਾ ਕੋਈ ਹੈ ਨਾ ਐਵੇਂ ਗਲਤ।
ਵਾਹਿਗੁਰੂ ਦਾ ਧੰਨਵਾਦ।
ਸਕੀਰੀ ਵਾਲੇ ਵੀ ਸਾਡੇ ਹੁਣ ਹਰੇਕ ਬੰਦੇ ਦੇ ਮੋਬਾਇਲ ਹੱਥ 'ਚ ਹੁੰਦਾ, ਹੁਣ ਜੋ ਗਲਤ ਕਮੈਂਟ ਪੜ੍ਹੀ ਜਾਂਦਾ, ਅਸੀਂ ਉਹਨੂੰ ਕੋਈ ਗੌਰ ਨਾ ਕਰੀਏ ਨਾ, ਮੁੜ ਕੇ ਉਹ ਸਾਨੂੰ ਫੋਨ ਲਾਉਣ ਲੱਗ ਜਾਂਦੇ ਯਾਰ ਇਸ ਤਰ੍ਹਾਂ ਕਰਕੇ।
ਸਾਨੂੰ ਤਾਂ ਅੰਗਰੇਜ਼ੀ ਵਾਲੇ ਕਮੈਂਟ ਪੜ੍ਹੇ ਵੀ ਨਹੀਂ ਜਾਂਦੇ, ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਕਮੈਂਟ ਇੱਦਾਂ ਦੇ ਆ ਰਹੇ ਸੀ।
ਹੁਣ ਜਿਹੜਾ ਬੰਦਾ ਪੜ੍ਹਿਆ ਲਿਖਿਆ ਅੰਗਰੇਜ਼ੀ 'ਚ, ਉਹ ਫਿਰ ਆਪ ਗਾਂਹ ਪੰਜਾਬੀ 'ਚ ਕਮੈਂਟ ਕਰਕੇ ਦੱਸਦਾ ਸਾਨੂੰ ਵੀ ਬਾਈ ਇਸ ਤਰ੍ਹਾਂ ਕਰਕੇ ਇਹ ਬੰਦਾ ਗਲਤ ਬੋਲਦਾ, ਇਹਨੂੰ ਹਾਈਡ ਕਰੋ। ਪਰ ਅਸੀਂ ਪਹਿਲਾਂ ਤੋਂ ਸ਼ੁਰੂ ਤੋਂ ਹੀ ਸ਼ੁਰੂਆਤ ਹੀ ਇਹ ਚੀਜ਼ ਤੋਂ ਕਰਦੇ ਆ ਵੀ ਸਾਨੂੰ ਅੰਗਰੇਜ਼ੀ 'ਚ ਅਤੇ ਹਿੰਦੀ 'ਚ ਕਮੈਂਟ ਨਹੀਂ ਪੜ੍ਹਨੇ ਆਉਂਦੇ, ਪੰਜਾਬੀ 'ਚ ਕਮੈਂਟ ਕਰੀਏ ਤਾਂ ਫਿਰ ਆਪਾਂ ਨੂੰ ਭੈਣ ਭਰਾਵਾਂ ਦਾ ਨਾਂ ਵੀ ਨਾ ਉਸ ਬੋਲਿਆ ਜਾਵੇ ਹੈ ਨਾ, ਨਾਲੇ ਆਪਾਂ ਨੂੰ ਫਿਕਰ ਪੈ ਜਾਂਦਾ ਇਸ ਰਾਤ ਸਵੇਰੇ ਸਹੀ ਹੁਣ ਨਾਲ ਮਾਰੀ।
ਵੀ ਅੰਗਰੇਜ਼ੀ ਆਉਂਦੀ ਨਹੀਂ।
ਅਤੇ ਵੀ ਹੁਣ ਜਿਵੇਂ ਅਸੀਂ ਦੋਨੇ ਜੀਅ ਬੈਠੇ ਆ ਨਾ, ਵੀ ਹੁਣ ਮੰਨ ਲਓ ਵੀ ਅਸੀਂ ਲ ਅਸੀਂ ਦੋਨਾਂ ਨੇ ਸਟਾਰਟਿੰਗ ਕਰ ਲੈਣੀ ਲਾਈਵ, ਅਤੇ ਜੇ ਸਾਡੇ ਬੈਠੇ ਬੈਠੇ ਵੀ ਮੇਰੇ ਬੈਠੇ ਬੈਠੇ ਨਹੀਂ ਹਟਦੇ, ਅਤੇ ਯਾਰ ਦੱਸੋ ਵੀ ਇਹ ਕਿੱਡੀ ਕੁ ਚੀਜ਼ ਆ ਵੀ ਆਪਾਂ ਐਵੇਂ ਕਿਸੇ ਨੂੰ ਗਲਤ ਬੋਲੀ ਜਾਣਾ ਨਾ, ਉਹ ਮਾੜੀ ਗੱਲ ਆ। ਸੋ ਇਸ ਤਰ੍ਹਾਂ ਕਰਕੇ ਵੀ ਵੀਰੋ ਥੋੜ੍ਹਾ ਜਿਹਾ ਗੁਰੇਜ਼ ਕਰੋ, ਕੋਈ ਗੱਲ ਨਹੀਂ, ਧੀਆਂ ਭੈਣਾਂ ਆਪਣੇ ਸਭ ਦੇ ਹੀ ਹੈ, ਇਹ ਨਹੀਂ ਗੱਲ ਕੋਈ। ਅਕਸਰ ਮਾਂ ਦੇ ਪੇਟੋਂ ਜਨਮ ਲਿਆ, ਮਾਂ ਤਾਂ ਹੈਗੀ, ਜੇ ਮਾਂ ਮਰੀ ਹੈ ਤਾਂ ਮਾਂ ਦਾ ਸਿਮਾ ਵੀ ਫਰੋਲਿਆ ਜਾਂਦਾ, ਇਹ ਨਹੀਂ ਗੱਲ ਕੋਈ। ਇੱਦਾਂ ਨਾ ਕਰਿਆ ਕਰੋ। ਜੋ ਆਪਣੀਆਂ ਭੈਣਾਂ, ਆਪਣੇ ਭਰਾ, ਆਪਣੇ ਸਾਰੇ ਧੀਆਂ ਪੁੱਤ, ਹਰੇਕ ਦੇ ਹੱਥ ਦੇ ਵਿੱਚ ਮੋਬਾਇਲ ਹੈਗਾ, ਇਸ ਕਰਕੇ ਵੀ ਤੁਸੀਂ ਗਲਤ ਨਾ ਬੋਲਿਆ ਕਰੋ। ਹੋਰ ਨਹੀਂ ਗੱਲ ਕੋਈ, ਹੋਰ ਸਾਨੂੰ ਹਾਸਾ ਮਖੌਲ ਕਰ ਲਓ, ਅਸੀਂ ਕੋਈ ਗੁੱਸਾ ਨਹੀਂ ਕਰਦੇ, ਨਾ ਅਸੀਂ ਕਿਸੇ ਨੂੰ ਮੰਦਾ ਚੰਗਾ ਕਹਿਣਾ ਹੈ ਨਾ। ਅਸੀਂ ਤਾਂ ਆਪ ਹਰੇਕ ਭੈਣ ਭਰਾ ਨਾਲ ਹੱਸਦੇ ਖੇਡਦੇ ਹਾਂ, ਅਗਲੇ ਦਾ ਵੀ ਮਨ ਖੁਸ਼ ਹੁੰਦਾ ਅਤੇ ਸਾਡਾ ਵੀ ਹੁੰਦਾ। ਅਤੇ ਜੇ ਆਪਾਂ ਕਿਸੇ ਦਾ ਮਨ ਦੁਖੀ ਕਰੀ ਜਾਈਏ ਤਾਂ ਫਿਰ ਅੱਕ ਕੇ ਉਹ ਹੁਣ ਪਾਸੇ ਜਾਂ ਕਿਨਾਰਾ ਕਰੂਗਾ ਜਾਂ ਪਿੱਛੇ ਹਟ ਜੂਗਾ। ਅਤੇ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਨਾ ਕਰਿਆ ਕਰੋ, ਠੀਕ ਹੈ। ਅਸੀਂ ਅਸੀਂ ਲਾਈਵ ਜ਼ਰੂਰ ਲਾਉਂਦੇ ਸੀਗੇ, ਪਰ ਆਹ ਮੁਸ਼ਕਲਾਂ ਨਾਲ ਸਾਨੂੰ ਵੀ ਮੁਸ਼ਕਲ ਆਈ ਆ, ਹੋਰ ਨਹੀਂ ਗੱਲ ਕੋਈ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ। ਅਸੀਂ ਤਾਂ ਇਹੀ ਉਹਨਾਂ ਪ੍ਰਤੀ ਅਰਦਾਸ ਬੇਨਤੀ ਜ਼ਰੂਰ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਭੈਣ ਭਰਾ ਸਭ ਚ ਤੰਦਰੁਸਤੀ ਰਹਿਣ, ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਕੀ ਹੁਣ ਤੁਹਾਡੇ ਨਾਲ ਗੱਲਬਾਤ ਕਰਨਗੇ ਕਰਮਜੀਤ ਕੌਰ, ਉਹ ਫਿਰ ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਣਗੇ ਵੀ ਅੱਜ ਅਸੀਂ ਕੀ ਕੀ ਕੰਮ ਵੀ ਮੇਰੇ ਕੋਲੋਂ ਹੋਇਆ, ਹੈ ਨਾ। ਵੀ ਫਿਰ ਇਉਂ ਆ ਨਾ ਵੀ ਪਹਿਲਾਂ ਕੱਪੜਾ ਕੱਟਣਾ, ਫਿਰ ਕੱਟ ਕੇ ਉਹਨੂੰ ਮਿਣਤੀ ਗਿਣਤੀ ਕਰਨਾ, ਕਿਉਂ ਹੁਣ ਦਿਨ ਤਾਂ ਇੱਕ ਘੰਟਾ ਤਾਂ ਅੱਖ ਮੀਚੇ ਘੰਟਾ ਲੰਘ ਜਾਂਦਾ। ਅਤੇ ਫਿਰ ਜੇ ਆਪਾਂ ਉਹ ਸੋਚੀਏ ਯਾਰ ਹੁਣ ਕੱਪੜੇ ਵੀ ਸਿਲਾਈ ਕਰਨੇ ਆ, ਹੁਣ ਮਹਿੰਗਾਈ ਬਹੁਤ ਆ, ਪੈਸਾ ਬਹੁਤ ਜ਼ਿਆਦਾ ਮੰਗੀ ਜਾਂਦੇ ਦਰਜੀ, ਹੈ ਨਾ। ਅਤੇ ਇਸ ਕਰਕੇ ਵੀ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਅਸੀਂ ਤਾਂ ਧੰਨਵਾਦ ਕਰਦੇ ਹਾਂ ਵੀਰਾਂ ਦਾ।
ਲਾਈਨਿੰਗ ਵਾਲੇ ਸੂਟਾਂ ਦੀ ਤਾਂ ਵੈਸੇ ਸਮਾਈ ਮਹਿੰਗੀ ਹੋਈ ਪਈ ਆ।
ਹਾਂ ਬਸ।
ਹਾਂਜੀ, ਪੰਜ ਸੌ ਪੰਜ ਸੌ ਛੇ ਸੌ ਤਾਂ ਐਮ ਦੀ ਗੱਲ ਆ, ਐਵੇਂ ਸਿੰਪਲ ਜੇ ਵਾਂਗੂ ਹੀ ਤਿਆਰ ਕਰਨਾ ਹੋਵੇ ਤਾਂ ਲੈ ਜਾਂਦੇ ਆ।
ਕੱਪੜੇ ਤਾਂ ਇਹ ਵੀ ਸਿਉਂਦੇ ਹੁੰਦੇ ਸੀ ਕੱਪੜੇ, ਪਰ ਇਹਨਾਂ ਨੇ ਤਾਂ ਬੰਦ ਕਰਤੇ ਕਿਉਂ ਹੁਣ ਮੌਕੇ 'ਤੇ ਤਾਂ ਪੈਸੇ ਨਹੀਂ ਮਿਲਦੇ ਨਾ ਸਿਲਾਈ ਦੇ ਪੈਸੇ ਕੁਛ ਨਹੀਂ।
ਸਿਲਾਈ ਸਿਲਾਈ ਨਹੀਂ ਸੀ ਦਿੰਦੇ ਸਾਰੇ ਭੈਣ ਭਰਾ ਸਲਾ ਟਾਈਮ ਸਿਰ ਮਿਹਨਤ
ਹੁਣ ਕਈ ਹੁਣ ਇੱਕ ਘਰ ਲੱਗਿਆ, ਇੱਕ ਘਰ ਲੱਗਿਆ ਦੋ ਡੇਢ ਸਾਲ ਬਾਅਦ ਉਹ ਸੂਟ ਲੈ ਕੇ ਗਿਆ।
ਉੱਪਰ ਖਰਚਾ ਕਰਕੇ ਆਪਾਂ ਲੈਸਾਂ ਆਪਦੇ ਕੋਲੋਂ ਲਾ ਕੇ ਤੇ
ਹੁਣ ਹਿਸਾਬ ਲਾ ਲਓ ਵੀ ਜੇ ਮਿਹਨਤ ਡੇਢ ਸਾਲ ਬਾਅਦ ਮਿਲੂਗੀ ਤਾਂ ਫਿਰ ਬੰਦੇ ਦਾ ਕਰਨਾ ਦਾ ਫਾਇਦਾ ਵੀ ਕੀ ਹੈ।
ਫਿਰ ਇਸੇ ਗੱਲਾਂ ਤੋਂ ਦੁੱਖ ਆਉਂਦਾ, ਇਸ ਕਰਕੇ ਸਿਲਾਈ ਹੁਣ ਘਰ ਉਹ ਜੇ ਕਰੀਦੇ ਆ ਜਿੰਨਾਂ ਤੋਂ ਪਤਾ ਵੀ ਆਉਣਗੇ ਪੈਸੇ।
ਫਿਰ ਮੈਂ ਇਹਨੂੰ ਇੱਕ ਇੱਕ ਵਾਰੀ ਇੱਕ ਵਾਰੀ ਦਿਨ ਰਾਤ ਕੀਤਾ, ਦਿਨ ਰਾਤ ਇਹਨੇ ਉਹ ਮਿਹਨਤ ਕੀਤੀ, ਦਿਨ ਰਾਤ ਲੱਗੀ ਰਹੀ, ਨਾਲੇ ਤਾਂ ਬਿਮਾਰ ਹੋਈ, ਨਾਲੇ ਅਸੀਂ ਸੂਲੀ ਚੜ੍ਹੇ, ਹੈ ਨਾ। ਅਤੇ ਫਿਰ ਜੇ ਸਾਨੂੰ ਮਿਹਨਤ ਹੀ ਨਹੀਂ ਮਿਲਣੀ ਤਾਂ ਫਿਰ ਸਾਡਾ ਵੀ ਮਿਹਨਤ ਕਰਨ ਦਾ ਫਾਇਦਾ ਵੀ ਕੋਈ ਨਹੀਂ, ਹੈ ਨਾ।
ਸਰਵਾਈਕਲ ਦੀ ਪ੍ਰੋਬਲਮ ਮੈਨੂੰ ਹੋ ਗਈ ਸੀ, ਧੌਣ ਸੁੱਜਣ ਲੱਗ ਗਈ ਸੀ।
ਹਜੇ ਤਾਂ ਵਾਹਵਾ ਮੈਂ ਇਹਨੂੰ ਲੜ ਕੇ ਹਟਾ ਲਈ, ਮੈਂ ਹਾਰ ਕੇ ਉਹਦਾ ਮਸ਼ੀਨ ਦਾ ਗਲ ਜਿਹਾ ਹੀ ਖੋਲ੍ਹਤਾ। ਮੈਂ ਕਿਹਾ ਵੀ ਕਈ ਵਾਰੀ ਤਾਂ ਤੂੰ ਜਵਾਬ ਨਹੀਂ ਦਿੰਦੀ, ਇਹ ਚੱਕ ਕੇ ਮੁੜ ਕੇ ਅਗਲਾ ਮਸ਼ੀਨ ਰੱਖ ਜਾਂਦਾ ਅਤੇ ਮੁੜ ਕੇ ਉਹ ਉਹ ਕੰਮ ਇਹ ਕਰਨਾ ਪੈਂਦਾ, ਤਾਂ ਕਰਕੇ ਮਜਬੂਰੀ ਹੈ। ਅਤੇ ਬਾਈ ਸ਼ੌਂਕ ਨੂੰ ਤਾਂ ਕੋਈ ਵੀ ਨਹੀਂ ਇਹ ਕੰਮ ਕਰਦਾ।
ਅੱਜ ਅੱਜ ਬਣੂਗਾ ਗਾਜਰਾਂ ਮਟਰ ਦੀ ਸਾ ਗਾਜ ਆਲੂ ਗਾਜਰਾਂ ਦੀ ਸਬਜ਼ੀ। ਹੁਣ ਮੈਂ ਪਿਆਜ਼ ਕੱਟਦੀ ਹਾਂ।
ਅਸੀਂ ਸਾਗ ਬਣਾਇਆ ਸੀਗਾ, ਸਾਗ 'ਚ ਪਤਾ ਨਹੀਂ ਕੀ ਫਾਲਟ ਪੈ ਗਿਆ, ਪਤਾ ਨਹੀਂ ਰਾਸ ਨਹੀਂ ਆਇਆ ਗਾ, ਪਰ ਸਾਨੂੰ ਸਾਗ ਐਤਕੀ ਖਰਾਬ ਬਹੁਤ ਦੇ ਗਿਆ ਉਹ।
ਸਾਗ ਰਾਸ ਨਹੀਂ ਆਇਆ। ਐਤਕੀ
ਕਿਉਂ ਮੈਂ ਉਦੋਂ ਲੈ ਬੈਠਾ ਸੀਗਾ, ਬੱਚੇ ਫਿਰ ਤੁਹਾਨੂੰ ਪਤਾ ਹੀ ਹੈ।
ਮੁੱਲ ਦਾ ਸਾਗ ਨਾ ਵੈਸੇ ਲੈਣਾ ਨਹੀਂ ਚਾਹੀਦਾ, ਵਧੀਆ ਨਹੀਂ ਨਿਕਲਦਾ।
ਹੁਣ ਇੱਕ ਅਸੀਂ ਫਿਰ ਉਹ ਜਦੋਂ ਲੈ ਮੇਰਾ ਇੰਨਾ ਮੰਦਾ, ਮੈਨੂੰ ਪਤਾ ਕੱਲ੍ਹ ਕੀ ਬੁਰਾ ਹਾਲ ਹੋਇਆ ਸੀ, ਮੈਥੋਂ ਤਾਂ ਗੱਲ ਵੀ ਨਹੀਂ ਹੁੰਦੀ ਸੀ ਕਿਸੇ ਨਾਲ। ਜੇ ਮੈਂ ਗੱਲ ਕਰਦਾ ਸੀ ਤਾਂ ਮੇਰਾ ਸਾਹ ਵੀ ਚੜ੍ਹਦਾ ਸੀਗਾ ਅਤੇ ਮੇਰਾ ਬੁਰਾ ਹਾਲ, ਦਰਦ ਵੀ ਮੈਨੂੰ ਇੰਨਾ ਬੇਹਿਸਾਬਾ ਹੋਇਆ। ਡਾਕਟਰ ਸਾਢੇ ਨੌ ਵਜੇ ਸੱਦਿਆ, ਫਿਰ ਉਹਨੇ ਜਾ ਕੇ।
ਸਾਰੇ ਜਾਣੇ ਭੈਣ ਭਰਾ ਦੱਸੋ, ਇਹਨਾਂ ਨੇ ਵਧੀਆ ਗੱਲ ਕੀਤੀ ਨਾ, ਜਿਹੜੀ ਆਪਦੀ ਥੋੜ੍ਹੀ ਜਿਹੀ ਡੈਸ਼ ਵੈਸ਼ ਵਧੀਆ ਥੋੜ੍ਹਾ ਜਿਹਾ ਇਹਨਾਂ ਨੂੰ ਕਿਹਾ ਵੀ ਇੱਦਾਂ ਰੱਖਿਆ ਕਰੋ, ਕੋਈ ਗੱਲ ਨਹੀਂ, ਆਪ ਛੋਟੇ ਛੋਟੇ ਬੱਚੇ ਆ ਆਪਣੇ, ਹੈ ਨਾ, ਹਜੇ ਤੁਸੀਂ ਕਾਹਲੀ ਨਹੀਂ ਕਰਕੇ ਰੱਖਦੇ। ਸਭ ਹੀ ਕਰਦੇ ਆ ਅੱਜ ਕੱਲ੍ਹ, ਕੋਈ ਨਹੀਂ ਹੈਗਾ ਵੀ ਜਿਹੜਾ ਨਹੀਂ ਕਲਰ ਲਾਉਂਦਾ। ਛੋਟੇ ਛੋਟੇ ਬੱਚਿਆਂ ਦੇ ਚਿੱਟੇ ਵਾਲ ਆ ਜਾਂਦੇ ਅੱਜ ਕੱਲ੍ਹ ਦੇ ਟਾਈਮ ਵਿੱਚ।
ਧੰਨਵਾਦ ਕਰ ਲਈ ਬਾਰਾਂ ਤੇ।
ਹਾਂ ਹਾਂ।
ਠੀਕ ਹੈ ਜੀ, ਸਾਰੇ ਭੈਣ ਭਰਾ ਇਸੇ ਤਰ੍ਹਾਂ ਹੀ ਬਲੌਗ ਦੇ ਨਾਲ ਜੁੜੇ ਰਹਿਣਾ, ਵੀਡੀਓ ਦੇ ਜਿਹੜੇ ਨਾਲੇ ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ ਵੀਰੇ।
ਆਪਣਾ ਬਲੌਗ ਕਿਵੇਂ ਦਾ ਲੱਗਿਆ ਸਾਰੇ ਭੈਣ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਸਾਰਿਆਂ ਦਾ ਬਹੁਤ ਧੰਨਵਾਦ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ, ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਇਸੇ ਤਰ੍ਹਾਂ ਆਪਾਂ ਫੇਰ ਮਿਲਾਂਗੇ, ਫੇਰ ਗੱਲਾਂ ਬਾਤਾਂ ਕਰਾਂਗੇ।
ਬਹੁਤ ਜ਼ਿਆਦਾ ਸਹਿਯੋਗ ਦਿੰਦੇ ਹੋ ਸਾਰੇ ਭੈਣ ਭਰਾ, ਇੱਥੋਂ ਤੱਕ ਲੈ ਕੇ ਆਏ ਆ, ਅੱਗੇ ਤੱਕ ਵੀ ਤੁਸੀਂ ਸਾਰੇ ਭੈਣ ਭਰਾਵਾਂ ਨੂੰ ਲੈ ਕੇ ਜਾਣਾ, YouTube ਨੇ ਲੈ ਕੇ ਜਾਣਾ ਹੈ ਨਾ।
ਬਹੁਤ ਸਹਿਯੋਗ ਦਿੰਦੇ ਆ, ਬਹੁਤ
ਬਹੁਤ thank you, ਧੰਨਵਾਦ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ, ਆਪਣੇ ਚੈਨਲ ਨੂੰ ਅੱਗੇ ਦੀ ਅੱਗੇ ਤੋਰਿਆ। Thank you, ਬਹੁਤ ਧੰਨਵਾਦ ਸਾਰੇ
ਬਹੁਤ ਬਹੁਤ ਧੰਨਵਾਦ ਹੈ ਜੀ, thank you, ਮਿਹਰਬਾਨੀ,
family, YouTube family ਦਾ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਆਪਣਾ ਪਰਿਵਾਰ,
YouTube ਦਾ ਵੀ ਬਹੁਤ ਬਹੁਤ ਧੰਨਵਾਦ ਹੈ ਚੈਨਲ ਦਾ ਜੀ, ਉਹਨਾਂ ਨੇ ਜਿਨ੍ਹਾਂ ਨੇ ਸਾਨੂੰ ਇੱਕ ਇਹ ਚੀਜ਼ ਵਿੱਚੋਂ ਸੁਣਨ ਨੂੰ ਵੀ ਮਿਲ ਜਾਂਦੀ ਹੈ।
ਇੱਕ ਆਪਣਾ ਪਰਿਵਾਰ ਵਧਿਆ, ਇੰਨਾ ਵੱਡਾ ਪਰਿਵਾਰ ਹੋ ਗਿਆ ਕਿ ਗਿਣਤੀ ਨਹੀਂ ਹੋ ਸਕਦੀ।
ਕਿੱਡਾ ਪਰਿਵਾਰ ਹੋ ਗਿਆ, ਬੜੀ ਗਿਣਤੀ ਹੁੰਦੀ ਨਹੀਂ, ਗਿਣਤੀ ਆਪਾਂ ਕਰੀਏ ਤਾਂ ਆਪਾਂ ਗਿਣਤੀ ਭੁੱਲ ਵੀ ਜਾਵਾਂਗੇ। ਚੱਲ ਵਧੀਆ ਪਿਆਰ ਮਿਲਿਆ ਆਪਾਂ ਨੂੰ।
Thank you ਸਾਰਿਆਂ ਦਾ, ਬਹੁਤ ਧੰਨਵਾਦ।
ਸਾਨੂੰ ਰਿਸ਼ਤੇਦਾਰਾਂ ਨੇ ਤਾਂ ਕੀ ਯਾਦ ਕਰਨਾ, ਤੁਸੀਂ ਸਾਰੇ ਭੈਣ ਭਰਾ ਆਥਣ ਸਵੇਰ ਸਾਨੂੰ ਮਿਲਦੇ ਆ, ਸਾਨੂੰ ਤਾਂ ਕੋਈ ਕਾਲ ਵੀ ਨਹੀਂ ਕਰਦਾ।
Thank you, ਬਹੁਤ ਧੰਨਵਾਦ ਸਾਰਿਆਂ ਦਾ।
ਅੱਗੇ ਅਸੀਂ ਬਹੁਤ ਲਾਉਂਦੇ ਹੁੰਦੇ ਸੀ।
ਸਾਰਿਆਂ ਨੇ ਇੰਨਾ ਇੰਨਾ ਪਿਆਰ ਦਿੱਤਾ, ਬਹੁਤ ਧੰਨਵਾਦ, ਬਹੁਤ ਬਹੁਤ thank you ਜਿਨ੍ਹਾਂ ਨੇ ਇੱਥੋਂ ਇੱਥੋਂ ਤੋਂ ਚੱਕ ਕੇ ਇੱਥੇ ਤੱਕ ਕੀਤਾ, ਉਹ ਤੋਂ ਵੀ ਅੱਗੇ ਤੱਕ ਕਰਨਾ ਤੁਸੀਂ ਕਰਨਾ ਸਾਰੇ ਭੈਣ ਭਰਾਵਾਂ ਨੇ। ਬਹੁਤ ਧੰਨਵਾਦ ਤੁਹਾਡਾ।